ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਬਿਹਾਰੀਪੁਰ ਵਿੱਚ ਪਾਰਟੀ ਵਰਕਰਾਂ ਦੀ ਮੀਟਿੰਗ ਕਰਕੇ ਪਾਰਟੀ ਦੀ ਨੀਤੀ ਤੋਂ ਪ੍ਰਭਾਵਿਤ ਪਿੰਡਾਂ ਦੇ ਨੌਜਵਾਨਾਂ ਨੂੰ ਏਕਤਾ ਪਾਰਟੀ ਵਿੱਚ ਸ਼ਾਮਲ ਕੀਤਾ। ਆਪ ਪਾਰਟੀ ਤੇ ਨਿਸ਼ਾਨੇ ਸਾਧੇ ਤੇ ਏਕਤਾ ਪਾਰਟੀ ਦੇ ਮੁਖੀ ਗੁਰਮੀਤ ਲਾਲ ਬਿੱਟੂ ਨੇ ਕਿਹਾ ਕਿ ਆਪ ਪੰਜਾਬ ਦੀ ਆਪ ਸਰਕਾਰ ਦੇ ਸੂਬੇ ਦੇ ਲੋਕਾਂ ਨਾਲ ਝੂਠ ਬੋਲਣ ਦੇ ਚੋਣ ਵਾਅਦੇ ਕੀਤੇ ਸਨ ਤੇ ਚੋਣਾਂ ਦੌਰਾਨ 3 ਸਾਲ ਦੇ ਅੰਦਰ ਔਰਤਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ ਕਿ ਵੀ ਪੂਰਾ ਨਾ ਕੀਤਾ ਗਿਆ। ਦਿੱਲੀ ਦੀਆਂ ਔਰਤਾਂ ਨੂੰ 10 ਸਾਲ ਤੱਕ 1000 ਰੁਪਏ ਨਹੀਂ ਮਿਲੇ। ਇਸੇ ਕਰਕੇ ਦਿੱਲੀ ਦੇ ਲੋਕਾਂ ਨੇ ਚੋਣ ਵਿੱਚ ਆਪ ਪਾਰਟੀ ਨੂੰ ਜ਼ੀਰੋ ਕਰ ਦਿੱਤਾ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਹਾਂਜੀ, ਕਿਹੜਾ ਪਿੰਡ ਵਾ?
ਮੇਰਾ ਪਿੰਡ ਬਿਹਾਰੀਪੁਰ ਹੈ ਜੀ।
ਹਾਂਜੀ, ਕਿੱਦਾਂ ਲੱਗਦਾ ਜੇ ਤੁਸੀਂ ਕਹਿ ਲਓ ਕਿ ਇੱਕ ਪਾਰਟੀ ਜੁਆਇਨ ਕੀਤੀ, ਆਪਣੇ ਯੂਥ ਆਗੂਆਂ ਦੇ ਨਾਲ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ, ਆਉਣ ਵਾਲੇ ਟਾਈਮ 'ਚ ਕੀ ਤੁਹਾਡੇ ਏਜੰਡੇ ਰਹੋਗੇ?
ਏਜੰਡਾ ਪੂਰਾ ਜੀ। ਦੇਖੋ ਜੀ, ਇਹ ਏਕਤਾ ਪਾਰਟੀ ਜਿਹੜੀ ਆ, ਇਹ ਗਰੀਬ ਬੰਦੇ ਦੇ ਨਾਲ ਖੜ੍ਹਦੀ ਆ, ਮਾੜੇ ਬੰਦੇ ਦੇ ਨਾਲ ਖੜ੍ਹਦੀ ਆ, ਕਿਸੇ ਦਾ ਧੱਕਾ ਨਹੀਂ ਹੋਣ ਦਿੰਦੀ। ਅਤੇ ਅਸੀਂ ਵੀ ਇਹਨਾਂ ਦੀ ਦਿੱਤੀ ਹੋਈ ਸੇਧ 'ਤੇ, ਪ੍ਰਧਾਨ ਜੀ ਦੀ ਦਿੱਤੀ ਹੋਈ ਸੇਧ 'ਤੇ ਚੱਲਾਂਗੇ। ਜੋ ਇਹਨਾਂ ਦਾ ਹੁਕਮ ਹੋਊਗਾ, ਉਹ ਅਸੀਂ ਸਿਰ ਮੱਥੇ ਲਵਾਂਗੇ ਜੀ। ਜੋ ਇਹਨਾਂ ਦਾ ਆਰਡਰ ਹੋਊਗਾ, ਉਹ ਅਸੀਂ ਪੂਰਾ ਕਰਿਆ ਕਰਾਂਗੇ ਜੀ। ਅਤੇ ਵੀਰਵਾਰ ਨੂੰ ਜੋ ਅਸੀਂ ਡੀਐਸਪੀ ਸਾਹਿਬ ਦਫ਼ਤਰ ਦੇ ਸਾਹਮਣੇ ਧਰਨਾ ਲਾ ਰਹੇ ਹਾਂ, ਮੈਂ ਉਸ ਬਾਰੇ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਜਿੱਦਾਂ ਹੁਣ ਆਪਾਂ ਇਕੱਠੇ ਹੋਏ ਹਾਂ, ਇਸ ਤੋਂ ਵੱਧ ਤੋਂ ਵੱਧ ਆਪਣੇ ਨਾਲ ਵੀ ਬੰਦੇ ਮੁੰਡਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਆਪਾਂ ਸਾਰੇ ਸਰਜੀਤ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਇਕੱਠੇ ਹੋਵਾਂਗੇ। ਜੋ ਵੀ ਆਪਾਂ ਨੂੰ ਪ੍ਰਧਾਨ ਜੀ ਹੁਕਮ ਲਾਉਣਗੇ, ਆਪਾਂ ਉਹ ਪੂਰਾ ਕਰਾਂਗੇ। ਜੈ ਭੀਮ, ਜੈ ਭਾਰਤ।
ਸਾਲ ਜਿਹੜਾ ਲੋਕਾਂ ਦੀਆਂ ਕੀਤੀਆਂ ਜਾਂਦੀਆਂ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਥੱਕ ਜਾਂਦੀਆਂ, ਅੱਕ ਜਾਂਦੀਆਂ, ਕੋਈ ਬਾਹਰ ਚਲ ਜਾਂਦਾ, ਕੋਈ ਅਮਰੀਕਾ ਚਲ ਜਾਂਦਾ। ਏਕਤਾ ਪਾਰਟੀ ਵੋਟਾਂ ਤੋਂ ਬਾਅਦ ਹੀ ਮੈਂ ਸਮਝਦਾ 5 ਸਾਲ ਲਗਾਤਾਰ ਲੋਕਾਂ ਦੀ ਮੁਸ਼ਕਲਾਂ ਦਾ ਜਿਹੜਾ ਉਹ ਹੱਲ ਕਰਦੀ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ, ਪਰ ਏਕਤਾ ਪਾਰਟੀ ਨੇ ਇੱਕ ਧਈਆ ਕੀਤਾ ਕਿ ਜਿਸ ਸਾਥੀ ਦਾ ਕੰਮ ਹੋਵੇ, ਉਹ ਸਾਥੀ ਦਾ ਬਗੈਰ ਪੈਸਿਆਂ ਤੋਂ ਕੰਮ ਮੈਂ ਸਮਝਦਾ ਕੀਤਾ ਜਾਂਦਾ। ਕਿਉਂਕਿ ਅੱਜ ਜਿਹੜੀਆਂ ਪੰਜਾਬ 'ਚ ਸਰਕਾਰਾਂ ਹੈਗੀਆਂ, ਉਹ ਝੂਠੀਆਂ ਅਤੇ ਕੁੱਟੀਆਂ ਲਾਲਾ ਹੈਗੀਆਂ। ਕਿਉਂਕਿ ਜਦੋਂ ਪੰਜਾਬ 'ਚ ਸਰਕਾਰ ਬਣੀ ਝਾੜੂ ਵਾਲਿਆਂ ਦੀ, ਇਹਨਾਂ ਨੇ ਕਿਹਾ ਸੀ 1000 ਰੁਪਈਆ ਬੀਬੀਆਂ ਨੂੰ ਦਿਆਂਗੇ ਅਸੀਂ। ਅੱਜ ਦੇਖੋ 3 ਸਾਲ ਦਾ ਸਮਾਂ ਹੋ ਗਿਆ, ਕਿਸੇ ਨੂੰ ਕੋਈ 1000 ਰੁਪਈਆ ਨਹੀਂ ਮਿਲਿਆ। ਔਰ ਦਿੱਲੀ ਦੇ ਵਿੱਚ ਦੇਖੋ ਵੀ 10 ਸਾਲ ਤੱਕ ਕਿਸੇ ਬੀਬੀ ਨੂੰ 1000 ਰੁਪਈਆ ਨਹੀਂ ਮਿਲਿਆ, ਅਨਾਉਂਸ ਕਰਤਾ ਸੀਗਾ। ਹੁਣ ਜਦੋਂ ਵੋਟਾਂ ਦੁਬਾਰਾ ਆਈਆਂ ਤੇ ਕਹਿੰਦੇ ਸੀ 2500 ਰੁਪਈਆ ਬੀਬੀਆਂ ਨੂੰ ਦਿਆਂਗੇ। ਬੀਬੀਆਂ ਬਹੁਤ ਥੱਕ ਗਈਆਂ ਦਿੱਲੀ ਦੀਆਂ। ਉਹ ਕਹਿੰਦੇ 10 ਸਾਲ ਸਾਨੂੰ 1000 ਰੁਪਈਆ ਤੇ ਮਿਲਿਆ ਨਹੀਂ ਗਾ, ਤੇ ਹੁਣ ਸਾਨੂੰ 2500 ਕਿੱਥੋਂ ਮਿਲੂਗਾ ਜੀ?
ਤੇ ਇਸ ਕਰਕੇ ਸਾਥੀਓ ਵੀ ਮੈਂ ਸਮਝਦਾ ਦਿੱਲੀ ਵਾਲਿਆਂ ਨੇ ਮੂੰਹ ਤੇ ਇਹੋ ਜਿਹੀ ਚਪੇੜ ਮਾਰੀ ਇਹਨਾਂ ਦੇ ਕਿ ਸਰਕਾਰ ਜਿਹੜੀ ਹੈ ਉਹ 0% ਰਹਿ ਗਈ ਉੱਥੇ। ਉਹ ਤੁਹਾਡਾ ਦੇਖੋ ਲੋਕਾਂ ਦਾ ਪੈਸਾ ਜਿਹੜਾ ਟੈਕਸ ਰਾਹੀਂ, ਬਿਜਲੀ ਦੇ ਬਿੱਲਾਂ ਰਾਹੀਂ ਜਿਹੜਾ ਤੁਹਾਡਾ ਸਰਕਾਰ ਜਮ੍ਹਾਂ ਕਰਦੀ ਹੈ, ਪੂਰੇ ਪੰਜਾਬ ਦਾ ਪੈਸਾ, ਪੂਰੇ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਨਹੀਂ ਜਾ ਸਕਦੀਆਂ, ਉਹ ਦੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਕੰਪੇਨ ਕੀਤੀ, ਵਿੱਚ ਕਈ ਅਫਸਰਾਂ ਦੀ ਗੱਡੀਆਂ ਫੜੀਆਂ ਗਈਆਂ, ਕਿਸੇ 'ਚ 20 ਲੱਖ ਰੁਪਈਆ, ਕਿਸੇ 'ਚ 15 ਲੱਖ ਰੁਪਈਆ, ਉਹ ਪੰਜਾਬ 'ਚ ਪੈਸਾ ਜਾਂਦਾ ਰਿਹਾ ਵਾ। ਇਸ ਕਰਕੇ ਦੇਖੋ ਸਾਥੀਓ, ਅੱਜ ਵੀ ਆਪਾਂ ਜੇ ਇਹਨਾਂ ਝੂਠੀਆਂ ਸਰਕਾਰਾਂ ਦੇ ਮਗਰ ਰਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਜਿਹੜੇ ਆ ਉਹ ਬਿਲਕੁਲ ਬੇਕਾਰ ਹੋ ਜਾਂਦੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਬਾਰ-ਬਾਰ ਵੀ ਮੈਂ 65,000 ਬੰਦਾ ਲਵਾਤਾ, ਮੈਂ ਆਹ ਕਰਤਾ, ਉਹ ਦੱਸਣ ਤਾਂ ਸਹੀ। ਅੱਜ ਸਾਰਾ ਪੰਜਾਬ ਸਰਕਾਰੀ ਪ੍ਰਾਈਵੇਟ ਬੰਦੇ ਜਿਹੜੇ ਆ ਉਹ ਸੜਕਾਂ 'ਤੇ ਧਰਨੇ ਲਾਈ ਬੈਠੀ ਪਈ ਆ। ਇਹ ਪੁਲਿਸ ਵਾਲੇ ਜਿਹੜੇ ਆ ਜਾਂ ਪ੍ਰਸ਼ਾਸਨ ਹੈਗੀ ਆ, ਸਰਕਾਰ ਦੇ ਕਹਿਣ ਦੇ ਉੱਪਰ ਅੱਜ ਬੀਬੀ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ ਵਾ, ਨੌਜਵਾਨਾਂ ਸਾਥੀਆਂ ਡਾਂਗਾਂ ਮਾਰੀਆਂ ਜਾ ਰਹੀਆਂ ਵਾ, ਸਰਦਾਰਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ। ਮੈਂ ਸਮਝਦਾ ਵੀ ਜੋ ਭਗਵੰਤ ਨੇ ਪੰਜਾਬ ਦੇ ਹਾਲਾਤ 3 ਸਾਲਾਂ 'ਚ ਕਰਤੇ ਆ, ਆਪਾਂ ਸਾਰੇ ਸਾਥੀ ਹੈਗੇ ਆ, ਵੱਖ ਵੱਖ ਪਿੰਡਾਂ ਜਾਂਦੇ ਆ, ਤੁਸੀਂ ਇੱਕ ਵੀ ਪਿੰਡ ਦੱਸ ਦਿਓ ਕਿ 3 ਸਾਲਾਂ ਬਾਅਦ, 3 ਸਾਲ ਬਾਅਦ ਵੀ ਤੁਹਾਡੇ ਕੋਲ ਅੱਜ ਤੱਕ ਕੋਈ ਆਪ ਦਾ ਬੰਦਾ ਆਇਆ, ਤੁਹਾਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਪਿੰਡ 'ਚ ਕੀ ਦੁੱਖ ਹੈਗਾ ਵਾ, ਕੀ ਤਕਲੀਫ ਹੈਗੀ, ਬਗੈਰ ਪੈਸਿਆਂ ਤੋਂ ਕਰ ਰਹੇ ਆ। ਇਸ ਕਰਕੇ ਏਕਤਾ ਪਾਰਟੀ ਫੇਰ ਕਿਸੇ ਵਾਸਤੇ, ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਵੀਰਵਾਰ ਨੂੰ ਵੱਡੇ ਪੱਧਰ ਤੇ ਡੀਐਸਪੀ ਦਫ਼ਤਰ ਦੇ ਬਾਹਰ ਇੱਕ ਬਹੁਤ ਇੱਕ ਵਿਸ਼ਾਲ ਧਰਨਾ ਲਾਇਆ ਜਾਊਗਾ, ਜਿਹਦੇ ਵਿੱਚ ਦੋ ਮੰਗਾਂ ਹੋਣਗੀਆਂ। ਉਹ ਦੋਨੇ ਮੰਗਾਂ ਮੈਂ ਸਮਝਦਾ ਬਿਲਕੁਲ ਜਾਇਜ਼ ਹੈਗੀਆਂ ਵਾ। ਦੇਖੋ, ਇੱਕ ਬੰਦਾ ਜਿਹੜਾ ਵਾ ਸ਼ਹਿਰ ਤੋਂ ਬਾਹਰ ਰਹਿਣ ਡਿਆ ਵਾ, 15 ਦਿਨ ਹੋ ਗਏ ਆ, ਉਹਦੇ ਤੇ ਦੇਖੋ ਵੀ 751 ਜਿਹੜੀ ਕਰਕੇ ਵੀ ਉਹ ਤੇ ਜਿਹੜਾ ਮੈਂ ਸਮਝਦਾ ਉਹਨੂੰ ਜ਼ਮਾਨਤ ਦੀ ਲੋੜ ਪੈ ਸਕਦੀ ਆ। ਮੰਨ ਲਓ ਤੁਸੀਂ ਅੱਜ ਪਿੰਡ 'ਚ ਹੈ ਨਹੀਂ ਗੇ, ਤੁਸੀਂ 15 ਦਿਨ ਪਿੰਡ 'ਚ ਨਹੀਂ ਵੜੇ ਤੇ ਸਰਕਾਰ ਦੇ ਕਹਿਣ ਦੇ ਉੱਪਰ ਤੁਹਾਡੇ ਦੇ ਉੱਪਰ 751 ਕਰਤੀ ਇੱਕ ਤਰਫੀ। ਨਾ ਤੁਹਾਨੂੰ ਕੋਈ ਲੜਾਈ ਦਾ ਪਤਾ, ਨਾ ਤੁਸੀਂ ਗਏ ਆ, ਨਾ ਲੜਾਈ ਉੱਥੇ ਹੋਈ ਆ। ਤੇ ਇਸ ਕਰਕੇ ਪੁਲਿਸ ਜਿਹੜੀ ਜਾਂ ਪ੍ਰਸ਼ਾਸਨ ਹੈ, ਉਹ ਇਹੋ ਜਿਹੇ ਕੰਮ ਕਰ ਛੱਡਦੀ ਸਰਕਾਰ ਦੇ ਕਹਿਣ ਤੇ। ਜਦੋਂ ਪੁਲਿਸ ਤੇ ਵਿਪਤਾ ਪੈਂਦੀ ਹੈ, ਫੇਰ ਥੋੜ੍ਹੀ ਸਰਕਾਰ ਨੇ ਆਉਣਾ ਉੱਥੇ, ਕਿਉਂਕਿ ਅਫਸਰਾਂ ਤੇ ਇਹੀ ਕਹਿਣਾ ਵਾ ਕਿ ਭਾਈ ਤੁਸੀਂ ਫੋਨ ਕਰਦੇ ਆ, ਹਜੂਮ ਲੈ ਕੇ ਬਾਹਰ ਬੈਠੇ ਪਏ ਆ। ਤੇ ਇਸ ਕਰਕੇ ਏਕਤਾ ਪਾਰਟੀ ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੋਇਆ, ਚਾਹੇ ਕੋਈ ਪੁਲਿਸ ਪ੍ਰਸ਼ਾਸਨ ਹੈ, ਚਾਹੇ ਕੋਈ ਨਗਰ ਨਿਗਮ ਦਾ ਵਰਕਰ ਜਾਂ ਆਗੂ ਆ, ਉਹਦੇ ਖਿਲਾਫ ਜਿਹੜਾ ਉਹ ਮੈਂ ਸਮਾਂ ਧਰਨਾ ਲਾ ਕੇ ਉਹ ਸਾਥੀ ਨੂੰ ਇਨਸਾਫ ਦਵਾਇਆ ਜਾਂਦਾ। ਇਸ ਕਰਕੇ ਵੀਰਵਾਰ ਨੂੰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਤੁਹਾਡੇ ਤੇ ਭੀੜ ਨਾ ਪਵੇ ਜਾਂ ਕਿਸੇ ਹੋਰ ਤੇ ਨਾ ਭੀੜ ਪਵੇ, ਉਹ ਸਾਥੀ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਜ਼ਮਾਨਤ ਨਹੀਂ ਕਰਾਈ ਉਹਦੀ, ਅਸੀਂ ਜ਼ਮਾਨਤ ਨਹੀਂ ਕਰਾਈ। ਅਸੀਂ ਵੀਰਵਾਰ ਨੂੰ ਪ੍ਰਸ਼ਾਸਨ ਨੂੰ ਇਹੀ ਪੁੱਛਣਾ ਕਿ ਤੁਸੀਂ ਜਿਹੜਾ ਕਿਸੇ ਦੇ ਕਹਿਣ ਦੇ ਉੱਪਰ 751 ਬੰਦੇ ਤੇ ਕੀਤੀ ਹੈ, ਇਹ ਸਾਬਤ ਕਰ ਦਿਓ ਬੰਦਾ ਕਿੱਥੇ ਸੀਗਾ।
ਸਾਬਤ ਕਰੋ ਨਾ ਤੁਸੀਂ। ਮੰਨ ਲਓ ਆਹ 751 ਕੀਤੀ ਹੈ, ਤੁਸੀਂ ਕੱਲ੍ਹ ਨੂੰ ਸਰਕਾਰ ਦੇ ਕਹਿਣ ਦੇ ਉੱਪਰ ਵੀ ਜਿਹੜਾ ਤੁਸੀਂ ਪਰਚਾ ਵੀ ਕਰ ਸਕਦੇ ਆ। ਤੇ ਇਸ ਕਰਕੇ ਵੀਰਵਾਰ 12 ਵਜੇ ਡੀਐਸਪੀ ਦਫ਼ਤਰ ਦੇ ਬਾਹਰ ਬਹਿਣਾ ਔਰ ਜਿੰਨਾ ਚਿਕਰ ਉਹ ਇਨਸਾਫ ਨਹੀਂ ਮਿਲੂਗਾ ਵੀ ਮੈਂ ਸਮਝਦਾ ਉੱਥੋਂ ਏਕਤਾ ਪਾਰਟੀ ਨਹੀਂ ਉੱਠੂਗੀ। ਇਹੀ ਏਕਤਾ ਪਾਰਟੀ ਦਾ ਮੈਂ ਸਮਝਦਾ ਵੀ ਟੀਚਾ ਹੁੰਦਾ ਲੋਕਾਂ ਨੂੰ ਇਨਸਾਫ ਦਿਵਾਉਣਾ ਔਰ ਲੋਕਾਂ ਨੂੰ ਜਿਹੜਾ ਵਾ ਇਹਨਾਂ ਦੀ ਗੁੰਝਲ ਤੋਂ ਜਿਹੜਾ ਛਡਾਉਣਾ, ਇਹ ਏਕਤਾ ਪਾਰਟੀ ਦਾ ਏਜੰਡਾ ਸੀਗਾ। ਉਹ ਸਾਥੀਆਂ ਕੋਲੋਂ ਮੈਨੂੰ ਪੂਰੀ ਉਮੀਦ ਹੈ ਕਿ ਉਹ ਪਹਿਲਾਂ ਵੀ ਕੰਮ ਕਰਦੇ ਆ, ਸਾਥੀਆਂ ਕੋਲੋਂ ਪੂਰੀ ਉਮੀਦ ਹੈ ਵੀ ਵੀਰਵਾਰ ਨੂੰ ਆਪਾਂ ਵੱਡੇ ਪੱਧਰ ਤੇ ਲਿਆ ਕੇ ਲੋਕਾਂ ਨੂੰ ਲਿਆ ਕੇ ਉੱਥੇ ਦਿਖਾਓ ਵੀ ਏਕਤਾ ਪਾਰਟੀ ਇੱਦਾਂ ਕੰਮ ਕਰਾਉਂਦੀ ਹੈ, ਫੋਨ ਨਹੀਂ ਕਰਦੀ, ਗਲੋਂ ਫੜਨਾ ਜਾਣਦੀ ਹੈ। ਇਸ ਕਰਕੇ ਵੀਰਵਾਰ ਆਪਾਂ ਵੀ 11 ਵਜੇ ਪਹੁੰਚ ਕੇ ਘਰੋਂ ਜਾ ਕੇ ਆਪਾਂ ਧਰਨਾ ਲੱਗਣਾ ਹੀ ਨਹੀਂਗਾ। ਪਹਿਲੀ ਗੱਲ, ਏਕਤਾ ਪਾਰਟੀ ਧਰਨੇ ਦਾ ਜੋ ਐਲਾਨ ਕਰਦੀ ਨਾ, ਕਦੀ ਧਰਨਾ ਅਜੇ ਤੱਕ ਲੱਗਾ ਨਹੀਂਗਾ, ਅਫਸਰ ਉੱਥੇ ਹੀ ਆ ਜਾਂਦੇ ਆ। ਤੇ ਇਸ ਕਰਕੇ ਆਪਣੀ ਤਿਆਰੀ ਰੱਖਣੀ ਆ, ਉਹ ਬਾਅਦ ਦੀਆਂ ਗੱਲਾਂ ਕੀ ਨਹੀਂ ਹੁੰਦਾ। ਵੀ ਮੇਰੀ ਸਾਰੇ ਸਾਥੀਆਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਵੀ ਆਪਾਂ ਵੱਧ ਤੋਂ ਵੱਧ ਪਿੰਡਾਂ 'ਚ ਕਹਿ ਕੇ ਵੀ ਵੀਰਵਾਰ ਉੱਥੇ ਆਪਾਂ ਸ਼ਾਮਲ ਹੋਈਏ। ਉਹ ਪ੍ਰੋਗਰਾਮ ਸਾਰਾ ਸਰਜੀਤ ਸਿੰਘ ਦੇ ਮਾਨ ਦੀ ਅਗਵਾਈ ਵਿੱਚ ਹੋਊਗਾ ਔਰ ਸਾਥੀ।
ਹਾਂਜੀ ਸੁਰਜੀਤ ਜੀ, ਅੱਜ ਤੁਸੀਂ ਕਹਿ ਲਓ ਕਿ ਏਕਤਾ ਪਾਰਟੀ ਦਾ ਪ੍ਰੋਗਰਾਮ ਉਲੀਕਿਆ ਵਾ, ਤਾਂ ਇਹ ਪ੍ਰੋਗਰਾਮ ਦੇ ਵਿੱਚ ਕੀ ਕੀ ਏਜੰਡੇ ਸੀ ਤੁਹਾਡੇ?
ਮੈਂ ਸੁਰਜੀਤ ਸਿੰਘ ਮਾਨ, ਔਰ ਜਿਹੜਾ ਸਾਡਾ ਅੱਜ ਦਾ ਏਜੰਡਾ ਸੀਗਾ ਕਿ ਅਸੀਂ ਸਾਡੇ ਨਾਲ ਨੌਜਵਾਨ ਜੁੜੇ ਆ, ਜੋ ਜੁਆਇਨਿੰਗ ਕੀਤੀ ਸਾਡੀ ਏਕਤਾ ਪਾਰਟੀ ਦੇ ਨਾਲ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ, ਤਹਿ ਦਿਲੋਂ ਰਿਣੀ ਆ, ਕਿਉਂਕਿ ਮੈਨੂੰ ਆਸ ਹੈ ਕਿ ਇਹਨਾਂ ਨੇ ਅਗਾਂਹ ਜਿੱਦਾਂ ਵੀ ਅਸੀਂ ਸਰਕਲ ਏਕਤਾ ਪਾਰਟੀ ਦੇ ਨਾਲ ਰਲ ਕੇ ਔਰ ਮਿਲ ਕੇ ਪ੍ਰਧਾਨ ਜੀ ਦਾ, ਸ਼੍ਰੀ ਗੁਰਮੀਤ ਲਾਲ ਬਿੱਟੂ ਜੀ ਦਾ ਆਸ਼ੀਰਵਾਦ ਦੇ ਨਾਲ ਜੋ ਸਰਕਲ ਅੱਜ ਅਸੀਂ ਆਪਣਾ ਬਣਾਇਆ ਵਾ, ਉਸੇ ਹਿਸਾਬ ਨਾਲ ਮੈਂ ਇਹਨਾਂ ਨੂੰ ਆਸ ਰੱਖਦਾ ਕਿ ਇਹ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਸਾਡੇ ਨਾਲ ਚੱਲਣਗੇ।
ਪਹਿਲਾਂ ਮਨਪ੍ਰੀਤ ਲੈ ਲਓ, ਫਿਰ ਮਨੀ ਆ ਕਰ ਦੋ, ਲੈ ਲਓ ਮਨਪ੍ਰੀਤ।